ਸੋਨੀ ਟੀਵੀ ਦੇ ਮਸ਼ਹੂਰ ਸ਼ੋਅ ਕੋਣ ਬਣੇਗਾ ਕਰੋੜਪਤੀ 17 ਦੀ ਸ਼ੁਰੂਆਤ ਰੋਲਓਵਰ ਪ੍ਰਤੀਯੋਗੀਤਾ ਜਲੰਧਰ ਦੇ ਲਾਂਬੜਾ ਦੇ ਰਹਿਣ ਵਾਲੇ ਛਿੰਦਰਪਾਲ ਦੇ ਨਾਲ ਸ਼ੁਰੂਆਤ ਹੋਈ ਹੈ ਉਸ ਨੇ ਬਹੁਤ ਹੀ ਵਧੀਆ ਸਵਾਲਾਂ ਦੇ ਜਵਾਬ ਦਿੱਤੇ ਅਤੇ 50 ਲੱਖ ਰੁਪਏ ਵੀ ਜਿੱਤੇ ਲਾਂਬੜਾ ਦੇ ਪਿੰਡ ਹੁਸੇਨਪੁਰ ਦੇ ਰਹਿਣ ਵਾਲੇ ਛਿੰਦਰਪਾਲ ਪੇਸ਼ੇ ਤੋਂ ਇੱਕ ਕਾਰਪੈਂਟਰ ਹੈ ਜਿਸ ਦੀ ਜ਼ਿੰਦਗੀ ਚੁਣੌਤੀਆਂ ਦੇ ਨਾਲ ਭਰੀ ਹੋਈ ਹੈ ਉਸ ਨੇ ਸਖਤ ਮਿਹਨਤ ਅਤੇ ਗਿਆਨ ਦੁਆਰਾ ਆਪਣੇ ਪ੍ਰਤਿਭਾ ਦਾ ਪ੍ਰਦਰਸ਼ਨ ਕੀਤਾ ਉਸ ਨੇ 1 ਕਰੋੜ ਦੇ ਸਵਾਲ ਉੱਤੇ ਖੇਡ ਛੱਡ ਦਿੱਤੀ ਅਤੇ 50 ਲੱਖ ਲੈ ਕੇ ਘਰ ਵਾਪਸ ਪਰਤ ਗਿਆ। ਛਿੰਦਰਪਾਲ ਦੇ ਕੁਝ ਸੁਪਨੇ ਸਨ ਅਤੇ ਉਹਨਾਂ ਨੂੰ ਪੂਰਾ ਕਰਨ ਦੀ ਇੱਛਾ ਨੇ ਉਸ ਨੂੰ ਕੌਣ ਬਣੇਗਾ ਕਰੋੜਪਤੀ ਦੇ ਮੰਚ ਉੱਤੇ ਲਿਆ ਖੜਾ ਕੀਤਾ। ਅਮਿਤਾਬ ਬਚਨ ਵੀ ਉਸ ਤੋਂ ਬਹੁਤ ਪ੍ਰਭਾਵਿਤ ਹੋਏ। ਉਹਨਾਂ ਕਿਹਾ ਕਿ ਤੁਹਾਡੀ ਜੋ ਸੋਚ ਹੈ ਉਹ ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਰਹੇਗੀ। ਮੈਂ ਪਿਛਲੇ 5 ਸਾਲ ਤੋਂ ਕੇਬੀਸੀ ਦੀ ਟਰਾਈ ਕਰ ਰਿਹਾ ਸੀਗਾ ਆਪਣੀ ਸੈਲਫ ਸਟੱਡੀ ਵੀ ਕਰ ਰਿਹਾ ਸੀਗਾ ਤੇ 2025 ਦੇ ਵਿੱਚ 20 ਅਕਤੂਬਰ ਨੂੰ ਜਦੋਂ ਮੈਨੂੰ 트리플 ਐਫ ਦੀ ਕਾਲ ਆਈ ਕਿ ਤੁਹਾਡਾ ਸੈLECTION ਹੋ ਗਿਆ ਤੇ ਮੇਰੀ ਸਾਰੀ ਫੈਮਿਲੀ ਬਹੁਤ ਖੁਸ਼ ਸੀ ਤੇ ਜਦੋਂ ਮੈਂ ਫਿਰ ਮੁੰਬਈ ਦੇ ਵਿੱਚ ਗਿਆ ਗੇਮ ਨੂੰ ਖੇਡਣ ਵਾਸਤੇ ਤੇ ਪਹਿਲਾਂ ਤਾਂ ਮੇਰਾ 트리플 ਐਫ ਕਲੀਅਰ ਨਹੀਂ ਹੋ ਰਿਹਾ ਸੀ ਪ੍ਰੈਸ਼ਰ ਬਹੁਤ ਜ਼ਿਆਦਾ ਸੀ ਮੇਰੇ ਤੋਂ ਬਹੁਤ ਜ਼ਿਆਦਾ بڑے بڑے ਲਿਖੇ ਉੱਥੇ ਲੋਕ ਆਏ ਸੀਗੇ ਮੈਂ ਸਭ ਤੋਂ ਘੱਟ ਪੜਿਆ ਸੀ ਉਹਨਾਂ ਦੇ ਵਿੱਚ ਪਰ ਇੱਕ ਭਰੋਸਾ ਸੀ ਕਿ ਮੈਂ ਕਰ ਸਕਦਾ ਹਾਂ ਹੋ ਜਾਏਗਾ ਤੇ ਉਹ ਪਰੋਸੇ ਨੇ ਇਹ ਮੇਰਾ ਟ੍ਰਿਪਲ ਐਫ ਜਿਹੜਾ ਉਹ ਕਲੀਅਰ ਕਰਵਾਇਆ ਤੇ ਫਿਰ ਮੈਂ ਬਚਨ ਸਰ ਦੇ ਸਾਹਮਣੇ ਜਾ ਕੇ ਕੇਮ ਨੂੰ ਖੇਡਿਆ ਤੇ ਜਿਹੜੀ ਮੇਰੀ ਸਟੱਡੀ ਸੀ ਉਹ ਮੈਨੂੰ ਇੰਨੇ ਉੱਪਰ ਤੱਕ ਲੈ ਕੇ ਗਈ ਬਿਲਕੁਲ ਸਰ ਮੇਰੇ ਤੋਂ ਬਹੁਤ ਜ਼ਿਆਦਾ ਪੜੇ ਲਿਖੇ ਲੋਕ ਆਏ ਸੀਗੇ ਆਯੂਸ਼ੀ ਮੈਮ ਨਾਲ ਮੈਂ ਗੱਲ ਵੀ ਕੀਤੀ ਸੀਗੀ ਬਾਹਰ ਬੈਠੇ ਹੋਏ ਸੀਗੇ ਮੈਂ ਕਿਹਾ ਮੈਮ ਵੀ ਤੁਸੀਂ ਤਾਂ ਬਹੁਤ ਜ਼ਿਆਦਾ ਮਿਹਤ ਉਹ ਮੇਰੇ ਕੋਲੋਂ ਕੋਈ ਪੜੇ ਜਿਆਦਾ ਉਹ ਤਾਂ ਠੀਕ ਹੈ ਮੈਂ ਤਾਂ ਇੱਕ ਕਾਰਪੈਂਟਰ ਆ ਤੇ ਤੁਸੀਂ ਐਸ ਡੀ ਐਮ ਆ ਅਗਰ ਮੈਂ ਤੁਹਾਨੂੰ ਕਿਤੇ ਤੁਹਾਡੇ ਦਫਤਰ ਦੇ ਵਿੱਚ ਮਿਲਣਾ ਵੀ ਚਾਹੁੰਦਾ ਤਾਂ ਮੈਨੂੰ ਲੱਗਦਾ ਮੈਨੂੰ 2 ਘੰਟੇ ਬਾਹਰ ਵੇਟ ਕਰਨੀ ਪੈਣੀ ਸੀ ਅੱਜ ਤੁਸੀਂ ਮੇਰੇ ਨਾਲ ਬਿਲਕੁਲ ਬੈਠੇ ਹੋਏ ਤੇ ਮੈਂ ਆਪਣੇ ਬੜਾ ਹੀ ਨਾ ਪਿਆਰ ਦੇ ਨਾਲ ਜਵਾਬ ਦਿੱਤਾ ਕਹਿੰਦੇ ਇਸ ਵਕਤ ਮੈਂ ਐਸ ਡੀ ਐਮ ਨਹੀਂ ਇਸ ਵਕਤ ਆਪਾਂ ਦੋਨੇ ਸੇਮ ਹਾਂ ਬਹੁਤ ਹੀ ਅੱਛੇ ਸੀਗੇ ਤੇ ਕੰਪੀਟੀਸ਼ਨ ਦਾ ਟਫ ਸੀ ਪਰ ਆਪਣੇ ਆਪ ਤੇ ਯਕੀਨ ਸੀ ਕਿ ਇਹ ਨੇ ਕਰ ਸਕਦੇ ਆਂ ਅਗਰ ਯਕੀਨ ਰੱਖੋਗੇ ਤਾਂ ਸਭ ਕੁਝ ਪੋਸੀਬਲ ਹੈ ਸਰ ਜੋ ਵੀ ਅਮਾਉਂਟ ਐ ਨਾ ਸਰ ਉਹ ਬੱਚਿਆਂ ਦੀ এডੂਕੇਸ਼ਨ ਤੇ ਲਗਾਵਾਂਗਾ ਠੀਕ ਹੈ ਹਲੇ ਬੱਚੇ ਨੇ ਬਹੁਤ ਅੱਗੇ ਤੱਕ ਉਹਨਾਂ ਨੇ ਪੜ੍ਹਨਾ ਹੈ ਠੀਕ ਹੈ ਤੇ ਜਿੰਨੀ ਵੀ ਅਮਾਉਂਟ ਐ ਸੇਵ ਕਰਕੇ ਬੱਚਿਆਂ ਦੀ এডੂਕੇਸ਼ਨ ਲਈ ਰੱਖੂੰਗਾ ਕਿ ਅੱਗੇ ਚੱਲ ਕੇ ਉਹ ਇੱਕ ਬਿਹਤਰ ਜ਼ਿੰਦਗੀ ਜੀ ਸਕਣ ਤੇ ਇੱਕ ਚੰਗੀ এডੂਕੇਸ਼ਨ ਲੈ ਸਕਣ ਤੇ ਕੋਸ਼ਿਸ਼ ਕਰੂੰਗਾ ਕਿ ਆਪਣੇ ਕੰਮ ਨੂੰ ਵੀ ਥੋੜਾ ਜਿਹਾ ਵੱਡਾ ਕਰ ਬਹੁਤ ਜ਼ਿਆਦਾ ਖੁਸ਼ੀ ਸੀ ਜੀ ਪਹਿਲਾਂ ਤਾਂ ਮੈਂ ਰਿਵੀਲ ਹੀ ਨਹੀਂ ਕੀਤਾ ਬਾਅਦ ਦੇ ਵਿੱਚ ਜਦੋਂ ਹੌਲੀ ਹੌਲੀ ਪ੍ਰੋਮੋ ਆਉਣ ਲੱਗੇ ਟੀਵੀ ਤੇ ਫਿਰ ਸਾਰਿਆਂ ਨੇ ਦੇਖੇ ਤੇ ਬੜੇ ਖੁਸ਼ ਹੋਏ ਕਿ ਯਾਰ ਸਾਡੇ ਇਲਾਕੇ ਦਾ ਨਾਮ ਰੋਸ਼ਨ ਕਰ ਦਿੱਤਾ ਹੈ ਕਿ ਕਿ ਅਸੀਂ ਤੱਕ ਅੱਜ ਇਹ ਸੋਚੇ ਨਹੀਂ ਸੀ ਵੀ ਕੁਝ ਇਦਾਂ ਦੀ ਵੀ ਚੀਜ਼ ਹੁੰਦੀ ਹੈ ਕਿਉਂਕਿ ਮੇਰੇ ਖਿਆਲ ਨਾਲ ਇਸ ਏਰੀਆ ਦੇ ਵਿੱਚੋਂ ਪਹਿਲਾ ਇਨਸਾਨ ਹੈ ਜਿਹੜਾ ਮੈਂ ਉੱਥੇ ਕੇਬੀਸੀ ਖੇਡਣ ਗਿਆ ਹੈ ਹੋ ਸਕਦਾ ਹੈ ਕਿ ਮੈਨੂੰ ਦੇਖ ਕੇ ਹੋਰ ਲੋਕ ਵੀ ਕੋਸ਼ਿਸ਼ ਕਰਨ ਤੇ ਕੋਸ਼ਿਸ਼ ਕਰਾਂ ਕਿ ਉਹਨਾਂ ਦੀ ਮਦਦ ਕਰ ਸਕੋ ਬਹੁਤ ਸਾਰੀਆਂ ਸਰ ਆਪਣਾ ਸਾਹਮਣੇ ਆਈਆਂ ਤਿਆਰੀ ਦੇ ਵਿੱਚ ਤਾਂ ਕੋਈ ਇਦਾਂ ਦਾ ਕਹ ਲਓ ਮੰਜ਼ਿਲ ਹੈ ਨਹੀਂ ਕਿਤੇ ਵਿੱਚ ਤੁਹਾਨੂੰ ਔਪਰਡ ਨਾ ਮਿਲੇ ਔਪਰਡ ਤਾਂ ਬਹੁਤ ਆਈਆਂ ਜੀ ਗਰਾਉਂਡ ਬੈਠਾ ਤਾਂ ਫਿਰ ਦੋ-ਦੋ ਘੰਟੇ ਤੁਹਾਨੂੰ ਦੱਸ ਸਕਦਾ ਕਿ ਕੀ-ਕੀ ਔਕੜਾਂ ਆਈਆਂ ਪਰ ਬਹੁਤ ਔਕੜਾਂ ਸੀ ਪਰ ਹੁਣ ਮੈਂ ਭੁੱਲ ਗਿਆ ਕਿਉਂਕਿ ਹੁਣ ਉਹ ਮੱਦਦਿਲ ਮਿਲ ਗਈ ਇਹਨਾਂ ਸਫਰ ਸੀ ਪਰ ਸਫਰ ਦਾ ਮਜ਼ਾ ਆਇਆ ਸੀ ਔਕੜਾਂ ਨਹੀਂ ਆ ਕੋੜਾ ਸੀ ਉਸ ਟਾਈਮ ਅਹ ਨਹੀਂ ਮੈਂ ਕਿਸੇ ਨੂੰ ਦੱਸਿਆ ਹੀ ਨਹੀਂ ਸੀ ਸਰ ਕਿ ਮੈਂ ਕੇਬੀਸੀ ਦੀ ਤਿਆਰੀ ਕਰਦਾ ਡਰ ਹੁੰਦਾ ਸੀਗਾ ਵੀ ਲੋਕੀ ਮਜ਼ਾਕ ਡਾਉਣਗੇ ਕਿਹੜੇ ਕੰਮੀ ਪਿਆ ਆ ਵੱਡਾ ਆਇਆ ਕਰੋੜਪਤੀ ਨਹੀਂ ਦੱਸਿਆ ਸੀਗਾ ਇਹ ਤਾਂ ਹੁਣ ਸਾਰਿਆਂ ਨੂੰ ਪਤਾ ਲੱਗਦਾ ਹੈ ਕਿ ਜਦੋਂ ਮੱਦਦਿਲ ਤੇ ਪਹੁੰਚ ਗਿਆ ਕਿ ਹਾਂ ਯਾਰ ਇਹ ਮੁੰਡਾ ਇੱਥੇ ਤੱਕ ਜਾਇਆ ਮੈਂ ਕਿਸੇ ਨੂੰ ਨਹੀਂ ਦੱਸਿਆ ਸੀ ਸੈਲਫ ਸਟੱਡੀ ਸੀ ਕਿ ਘਰ